ਸਾਰੇ ਕਿਸਾਨ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਵੀਰੇ, ਆਪਾਂ ਅੱਜ ਆਪਣਾ ਜਿਹੜੇ ਆਲੂ ਵਾਲੇ ਚ ਕਣਕ ਸੀ, ਉਹ ਚ ਝੋਨੇ ਦੀ ਬਿਜਾਈ ਦੀ ਤਿਆਰੀ ਆ। ਆਪਾਂ ਕੱਦੂ ਤੋਂ ਬਿਨਾਂ ਲਾਉਣਾ ਇਹ। ਆਪਣਾ ਲੇਜ਼ਰ ਮਾਰ ਕੇ ਧਰਿਆ ਹੋਇਆ ਹੈਗਾ ਇਹ, ਤੁਹਾਨੂੰ ਦਿਖਾ ਵੀ ਦਿੰਦੇ। ਉਦੋਂ ਬਾਅਦ ਬਾਰਿਸ਼ ਪੈ ਗਈ ਸੀਗੀ, ਤਾਂ ਕਰਕੇ ਉਹ ਹੋ ਗਈ। ਆਪਣਾ ਲੇਜ਼ਰ ਮਾਰ ਕੇ ਰੱਖਿਆ ਹੋਇਆ ਸੀ ਤੇ ਆਪਾਂ ਹੁਣ ਮਸ਼ੀਨ ਨਾਲ ਇਹਨੂੰ ਨਾਲ ਤਾਂ ਰੇਹ ਪੂਰਨਾ ਇਹਦੇ ਵਿੱਚ ਲਗਭਗ ਪੌਣੇ ਦੋ ਬੋਰੀਆਂ, ਘੱਟੋ ਘੱਟ ਪੌਣੇ ਦੋ ਬੋਰੀਆਂ ਦੇ ਲਗਭਗ ਆਪਣਾ ਜਿਹੜਾ ਯੂਰੀਆ ਹੈਗਾ ਉਹ ਪੂਰਿਆ ਜਾਣਾਗਾ। ਤੇ ਉਦੋਂ ਬਾਅਦ ਬਸ ਪਾਣੀ ਛੱਡ ਕੇ ਇਹਨੂੰ ਆਪਾਂ ਮੰਨ ਲਓ ਵੀ ਜੀਰੀ ਲਾ ਦੇਣੀ ਆ। ਨਾਲ ਤਾਂ ਤਾਂ ਤੋਂ ਥੋੜਾ ਜਿਹਾ ਪੋਲਾ ਹੋ ਗਿਆ ਮਸ਼ੀਨ ਨਾਲ ਇਹ, ਨਾਲੇ ਆਪਣੀ ਜੋ ਆਪਾਂ ਖਾਦ ਥੱਲੇ ਪਾਉਣੇ ਹੁੰਦੇ ਆ ਉਹ ਖਾਦ ਪੂਰੀ ਹੋ ਗਈ। ਸਿਰਫ ਇਕੱਲਾ ਯੂਰੀਆ ਪਾਉਣਾਗਾ ਆਪਾਂ, ਹੋਰ ਨਹੀਂ ਪਾਉਣਾ ਕੋਈ, ਮੰਨ ਲਓ ਵੀ ਡੀਏਪੀ ਨਹੀਂ ਜਾਂ ਹੋਰ, ਕਿਉਂਕਿ ਆਪਾਂ ਲਾਉਣੀ ਇਹਦੇ ਵਿੱਚ ਆਪਾਂ ਪੰਦਰਾਂ ਸੌ ਨੌਂ ਆਗੀ ਬਾਸਪਤੀ। ਤੇ ਉਸ ਹਿਸਾਬ ਨਾਲ ਅੱਜ ਸੋਲਾਂ ਤਰੀਕ ਹੋ ਗਈ ਤੇ ਕੱਲ ਨੂੰ ਤਕਰੀਬਨ ਪਾਣੀ ਛੱਡ ਛੱਡ ਕੇ ਦਾਂਗੇ। ਕੱਲ ਤੋਂ ਅਗਲੇ ਦਿਨ ਇਹਨੂੰ ਆਪਾਂ ਲਾ ਦਾਂਗੇ ਬਿਨਾਂ ਕੱਦੂ ਤੋਂ, ਸੁੱਕਾ ਕੱਦੂ ਕਹੀਏ ਇਹਨੂੰ। ਉਸ ਹਿਸਾਬ ਨਾਲ ਆਪਾਂ ਇਹਦੇ ਝੋਨੇ ਦੀ ਜਿਹੜੀ ਆਪਾਂ ਉਹ ਲਵਾਈ ਕਰਨੀ ਹੈਗੀ। ਤੇ ਆਪਾਂ ਥੱਲੇ ਪੌਣੇ ਦੋ ਬੋਰੀਆਂ ਥੱਲੇ ਯੂਰੀਆ ਦੀਆਂ ਲਾਤੀਆਂ। ਉਸ ਤੋਂ ਬਾਅਦ ਸ਼ਾਇਦ ਨਾ ਲੋੜ ਪਵੇ, ਜੇ ਲੋੜ ਪਈ ਤਾਂ ਵੀਹ ਦਿਨਾਂ ਦੇ ਵਿੱਚ ਵਿੱਚ ਆਪਾਂ ਯੂਰੀਆ ਅੱਧੀ ਬੋਰੀ ਹੋਰ ਲਾ ਦਾਂਗੇ। ਤੇ ਇਸ ਤਰ੍ਹਾਂ ਤਜਰਬੇ ਕਰਦੇ ਰਹਿਣੇ ਹੈਗੇ, ਕਿਉਂਕਿ ਇਸ ਖੇਤ ਦੇ ਵਿੱਚ ਤਜਰਬੇ ਹੀ ਚੱਲੀ ਜਾਂਦਾ। ਇਹ ਤੋਂ ਪਹਿਲਾਂ ਆਪਣੀ ਬਿੱਡਾਂ ਵਾਲੀ ਕਣਕ ਦਾ ਤਜਰਬਾ ਸੀਗਾ, ਉਹ ਵੀ ਇਸੇ ਖੇਤ ਸੀ, ਆਪਣੀ ਬਿੱਡਾਂ ਵਾਲੀ ਕਣਕ ਸੀ ਜਿਹੜੀ, ਬਹੁਤ ਸੋਹਣਾ ਰਿਜ਼ਲਟ ਦਿੱਤਾ। ਤੇ ਬਾਕੀ ਦਾ ਆ ਸੁੱਕੇ ਕੱਦੂ ਵਾਲਾ ਹੈਗਾ ਜਿਹੜਾ, ਉਹ ਵੀ ਦੇਖਦੇ ਹਾਂ ਆਪਾਂ ਕਿੰਨਾ ਕੁ ਰਿਜ਼ਲਟ ਦਿੰਦਾ। ਧੰਨਵਾਦ ਦੋਸਤੋ।